ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਹੱਕ ਨਹੀਂ ਦਿੰਦੇ, ਹਾਏ ਹਾਏ! ਨਿੱਜੀਕਰਨ ਬੰਦ ਕਰੋ! ਨਿੱਜੀਕਰਨ ਬੰਦ ਕਰੋ! ਪੱਕੇ ਰੋਜ਼ਗਾਰ ਦਾ ਪ੍ਰਬੰਧ ਕਰੋ! ਪੱਕੇ ਰੋਜ਼ਗਾਰ ਦਾ ਪ੍ਰਬੰਧ ਕਰੋ! ਪਾਵਰਕਾਮ ਅਪ੍ਰੈਂਟਿਸਸ਼ਿਪ ਯੂਨੀਅਨ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪਾਵਰਕਾਮ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ! ਨਿੱਜੀਕਰਨ ਬੰਦ ਕਰੋ! ਨਿੱਜੀਕਰਨ ਬੰਦ ਕਰੋ! ਦੇਖੋ ਸਾਥੀਓ, ਅਸੀਂ ਨਹੀਂ ਸੀ ਚਾਹੁੰਦੇ ਕਿ ਮੁਰਦਾਬਾਦ ਦਾ ਨਾਰਾ ਅਸੀਂ ਸਰਕਾਰ ਦੇ ਖਿਲਾਫ ਲਗਾਈਏ, ਕਿਉਂਕਿ ਮੁਰਦਾਬਾਦ ਉਦੋਂ ਕੀਤੀ ਜਾਂਦੀ ਹੈ ਜਦੋਂ ਸਰਕਾਰ ਤੁਹਾਡੀ ਗੱਲ ਨਾ ਸੁਣੇ। ਉਦੋਂ ਤੱਕ ਜਥੇਬੰਦੀਆਂ ਜਿੰਦਾਬਾਦ ਹੀ ਕਰਦੀਆਂ ਨੇ, ਮੁਰਦਾਬਾਦ ਨਹੀਂ ਕਰਦੀਆਂ। ਜਦੋਂ ਮੀਟਿੰਗਾਂ ਬੇਸਿੱਟਾ ਰਹਿਣ, ਜਦੋਂ ਤੁਹਾਡੀ ਗੱਲ ਨਾ ਸੁਣੀ ਜਾਵੇ, ਜਦੋਂ ਸਰਕਾਰ ਸੁੱਤੀ ਹੋਵੇ, ਤੁਹਾਡੀ ਮੀਟਿੰਗਾਂ ਦਾ ਹੱਲ ਨਾ ਕਰਦੀ ਹੋਵੇ, ਉਦੋਂ ਫਿਰ ਸਰਕਾਰ ਨੂੰ ਮੁਰਦਾ ਘੋਸ਼ਿਤ ਕੀਤਾ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਵਰਕਾਮ ਅਪ੍ਰੈਂਟਿਸਸ਼ਿਪ ਯੂਨੀਅਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਪਾਵਰਕਾਮ ਅਪ੍ਰੈਂਟਿਸਸ਼ਿਪ ਯੂਨੀਅਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਡੀਆਂ ਮੰਗਾਂ ਪੂਰੀਆਂ ਕਰੋ!
ਪੂਰੀਆਂ ਕਰੋ, ਪੂਰੀਆਂ ਕਰੋ!
ਸਾਡੀਆਂ ਮੰਗਾਂ ਪੂਰੀਆਂ ਕਰੋ!
ਪੂਰੀਆਂ ਕਰੋ, ਪੂਰੀਆਂ ਕਰੋ!
ਸਾਥੀ ਵੀਰੋ, ਸਾਡੀ ਹੁਣੇ ਹੀ ਅੰਦਰ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋਈ ਹੈ। ਬਹੁਤ ਵਧੀਆ ਜਿਹੜੇ ਸਾਡੇ ਪ੍ਰਸ਼ਾਸਨ ਦੇ ਅਧਿਕਾਰੀ ਨੇ, ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਤੇ ਗੱਲਬਾਤ ਦੇ ਵਿੱਚ ਸਾਨੂੰ ਉਹਨਾਂ ਨੇ ਕਿ ਤੁਹਾਨੂੰ ਪੈਨਲ ਮੀਟਿੰਗ ਜਿਹੜੀ ਹੈ ਬਿਜਲੀ ਮੰਤਰੀ ਦੇ ਨਾਲ ਤੁਹਾਡੀ ਕਰਵਾ ਦਿੰਦੇ ਆ, ਬੋਰਡ ਆਫ ਡਾਇਰੈਕਟਰ ਸਾਰੇ। ਸੋ ਅਸੀਂ ਉਹਨਾਂ ਨੂੰ ਕਿ ਦੇਖੋ ਜੀ, ਮੀਟਿੰਗ ਸਾਡੀ ਕਰਵਾ ਦਿਓ, ਮੀਟਿੰਗ ਸਾਡੀ ਕਰਵਾ ਦਿਓ, ਉੱਠਾਂਗੇ ਅਸੀਂ ਉਦੋਂ ਜਦੋਂ ਸਾਡਾ ਹੱਲ ਹੋ ਜਾਏਗਾ।
ਉਹਨਾਂ ਨੇ ਦੁਬਾਰਾ ਸਾਨੂੰ ਫਿਰ ਇਹ ਗੱਲ ਕਹੀ ਕਿ ਨਹੀਂ ਜੀ, ਏਦਾਂ ਨਹੀਂ ਹੁੰਦਾ ਕਿ ਤੁਸੀਂ ਮੀਟਿੰਗ ਵੀ ਕਰੋ ਤੇ ਧਰਨਾ ਵੀ ਲਗਾਓ। ਅਸੀਂ ਕਿਹਾ ਜੀ ਕੋਈ ਗੱਲ ਨਹੀਂ, ਅਸੀਂ ਆਪਣੇ ਸਾਥੀਆਂ ਦੇ ਨਾਲ ਵਿਚਾਰ ਕਰ ਲੈਂਦੇ ਹਾਂ। ਸੋ ਸੰਘਰਸ਼ ਕਮੇਟੀ ਸਾਰੀਆਂ ਡਿਵੀਜ਼ਨਾਂ ਦੇ ਸਾਰੇ ਸਾਥੀ ਬੈਠ ਕੇ ਮੀਟਿੰਗ ਕੀਤੀ, ਪਰ ਜਿਹੜੇ ਸਾਥੀ ਨੇ ਉਹ ਕਹਿ ਰਹੇ, ਨਹੀਂ ਜੀ, ਐਦਾਂ ਨਹੀਂ ਹੋ ਸਕਦਾ, ਕਿਉਂਕਿ ਹੁਣ ਅਸੀਂ 1.5 ਲੱਖ ਰੁਪਇਆ ਲਾ ਲਿਆ, ਬੱਸਾਂ ਦੇ ਕਿਰਾਏ ਵੀ ਲਾ ਲਏ, ਟੈਂਟ ਵੀ ਲੈ ਲਿਆ, ਭਾਂਡੇ ਵੀ ਲੈ ਲਏ, ਹਰ ਚੀਜ਼ ਦਾ ਖਰਚਾ ਕਰਤਾ। ਹੁਣ ਤਾਂ ਭਾਈ ਆ ਗਿਆ, ਹੁਣ ਤਾਂ ਆਉਂਦਾ ਹੀ ਜਾਣਾ ਜਦੋਂ ਸਾਡਾ ਹੱਲ ਹੋ ਗਿਆ। ਸੋ ਮੈਂ ਪ੍ਰਸ਼ਾਸਨ ਦੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਅਸੀਂ ਤੁਹਾਡੇ ਨਾਲ ਹਾਂ, ਤੁਹਾਡੇ ਨਾਲ ਰਲ ਕੇ ਚੱਲਣ ਨੂੰ ਤਿਆਰ ਹਾਂ। ਅਸੀਂ ਸੜਕ ਨਹੀਂ ਰੋਕਦੇ, ਗੇਟ ਨਹੀਂ ਰੋਕਦੇ, ਟੈਂਕੀਆਂ ਤੇ ਨਹੀਂ ਚੜ੍ਹਦੇ ਗੇ, ਟਾਵਰਾਂ ਤੇ ਨਹੀਂ ਚੜ੍ਹਦੇ ਗੇ, ਪਰ ਬੇਨਤੀ, ਅਸੀਂ ਸ਼ਾਂਤਮਈ ਢੰਗ ਦੇ ਨਾਲ ਬੈਠਾਂਗੇ। ਸਾਡੀ ਮੀਟਿੰਗ ਕਰਵਾ ਦਿਓ, ਪੈਨਲ ਮੀਟਿੰਗ ਕਰਵਾ ਦਿਓ, ਜਿੰਨਾਂ ਨਾਲ ਮਰਜ਼ੀ ਕਰਾ ਦਿਓ, ਭਾਵੇਂ ਸੀਐਮ ਭਗਵੰਤ ਸਿੰਘ ਜੀ ਮਾਨ ਨਾਲ ਕਰਾ ਦਿਓ। ਜਿੱਥੇ ਸਾਡਾ ਪੈਨਲ ਮੀਟਿੰਗ ਵਿੱਚ ਜਾਂ ਮਾਨ ਸਾਹਿਬ ਦੀ ਮੀਟਿੰਗ ਦੇ ਵਿੱਚ ਸਾਡਾ ਹੱਲ ਹੋ ਗਿਆ, ਸਾਨੂੰ ਸਾਡਾ CRA number ਦੇ ਦਿੱਤਾ ਗਿਆ, ਅਸੀਂ ਸ਼ਾਂਤਮਈ ਢੰਗ ਨਾਲ ਉੱਥੋਂ ਉੱਠ ਜਾਵਾਂਗੇ। ਕਿਉਂਕਿ ਮੀਟਿੰਗਾਂ ਅਸੀਂ ਬਹੁਤ ਲੰਬੇ ਸਮੇਂ ਤੋਂ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ। ਪ੍ਰਸ਼ਾਸਨ ਦੇ ਜ਼ਰੀਏ ਆਪਣੀ ਵੀ ਜਿੱਥੇ ਜਿੱਥੇ ਜਾਣਕਾਰੀ ਸੀ ਉਹਨਾਂ ਦੇ ਜ਼ਰੀਏ, ਬਿਜਲੀ ਮੰਤਰੀ ਦੇ ਪੀਐਸ ਔਰ ਸਪੀਕਰ ਵਿਧਾਨ ਸਭਾ ਕਰਤਾਰ ਸਿੰਘ ਜੀ ਸੰਧਵਾਂ, ਉਹਨਾਂ ਦੇ ਜ਼ਰੀਏ ਮੀਟਿੰਗਾਂ ਲੈਣ ਦੀਆਂ ਕੋਸ਼ਿਸ਼ਾਂ ਕੀਤੀਆਂ, ਪਰ ਜਿਹੜੀ ਸਰਕਾਰ ਇਲੈਕਸ਼ਨਾਂ ਤੋਂ ਪਹਿਲਾਂ ਸਰਦਾਰ ਭਗਤ ਸਿੰਘ ਜੀ ਵਾਰਸ ਹੋ ਕੇ ਗੱਲ ਕਹਿੰਦੇ ਸੀਗੇ, ਕੇਸਰੀ ਦਸਤਾਰਾਂ ਬੰਨ੍ਹ ਕੇ ਗੱਲ ਕਹਿੰਦੇ ਸੀਗੇ ਕਿ ਜਿਹੜੀ ਸਰਕਾਰ ਏ, ਉਹ ਪਿੰਡ ਦੀਆਂ ਸੱਥਾਂ ਦੇ ਵਿੱਚੋਂ ਚੱਲੂਗੀ ਤੇ ਤੁਹਾਨੂੰ ਧਰਨੇ ਲਾਉਣ ਦੀ ਲੋੜ ਨਹੀਂ, ਤੁਸੀਂ ਆਓ ਸਾਡੇ ਕੋਲ ਚੱਲ ਕੇ ਮੀਟਿੰਗ ਕਰੋ, ਉਹਦਾ ਮੀਟਿੰਗ ਦੇ ਵਿੱਚ ਹੱਲ ਕਰਕੇ ਤੋਰਾਂਗੇ। ਪਰ ਹੁਣ ਉਹੀ ਸਰਕਾਰ ਧਰਨਿਆਂ ਦੇ ਪਹਿਲਾਂ ਜਿਹੜੀ ਮੀਟਿੰਗ ਦੀ ਗੱਲਾਂ ਕਰਦੀ ਸੀ, ਹੁਣ ਕਰਦਾ ਹੈ ਸਰਕਾਰ ਨੂੰ ਕਹਿਣ ਦਾ ਕਿ ਤੁਸੀਂ ਸਾਨੂੰ ਮੁਰਦਾਬਾਦ ਕਹੀਏ, ਤੁਸੀਂ ਬੰਦ ਕਰਨੀ ਨਹੀਂ ਉੱਠੋ। ਹੁਣ ਮੁਰਦਾਬਾਦ ਕਰਾਂਗੇ ਅਸੀਂ, ਹੁਣ ਜੀ ਕਰਦਾ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੱਟੀਆਂ ਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਝੂਠਾਂ ਦੀ ਪੰਡ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਹੱਕ ਨਹੀਂ ਦਿੰਦੇ, ਹਾਏ ਹਾਏ! ਹੱਕ ਨਹੀਂ ਦਿੰਦੇ, ਹਾਏ ਹਾਏ! ਇਹ ਹਾਏ ਹਾਏ ਐਵੇਂ ਨਹੀਂ ਨਿਕਲਦੀ, ਕਿਉਂਕਿ